ਸਰਕਾਰਾਂ ਦੇ ਵਾਅਦਿਆਂ ਨੇ, ਦੱਸ ਦਈਏ ਕਿ ਪੁਲ ਕਿੱਥੋਂ ਤੱਕ ਪਹੁੰਚਾਇਆ। ਦੱਸਦੀਆਂ ਸੀ ਸਰਕਾਰਾਂ ਕਿ ਅਸੀਂ ਪੁਲ ਬਣਾ ਦੇਣਾ ਹੈ, ਔਰ 70 ਸਾਲ ਰਾਜ ਕਰਨ ਵਾਲੀਆਂ ਸਰਕਾਰਾਂ ਨੇ ਇੱਥੋਂ ਕਿੰਨਾ ਕੁ ਲੋਕਾਂ ਨੂੰ ਸੁੱਖ ਦੇ ਦਿੱਤਾ। ਜੇ ਦੱਸ ਦਈਏ ਕਿ ਇਸ ਹਲਕੇ ਦੇ ਲੋਕ 17 ਸਾਲਾਂ ਦੀਆਂ ਸਰਕਾਰਾਂ ਨੂੰ ਲਗਾਤਾਰ ਪੂਜਦੇ ਆਏ ਆ ਔਰ ਹਾਰ ਗਲਾਂ 'ਚ ਪਾਉਂਦੇ ਆਏ ਆ, ਲੇਕਿਨ ਸਰਕਾਰਾਂ ਦੇ ਕੋਲੋਂ ਇਹ ਪੁਲ ਨਹੀਂ ਬਣਿਆ। ਹੁਣ ਆਹ ਤਸਵੀਰਾਂ ਤੁਸੀਂ ਵੇਖੋ ਕਿ ਜਿਵੇਂ ਟਰੈਕਟਰ ਆ ਰਿਹਾ, ਇਹ ਟਰਾਲੀ ਆ ਰਹੀ ਆ, ਪਿੱਛੇ ਹੋਰ ਵੀ ਪਰਿਵਾਰ ਆ ਰਹੇ ਆ ਮੋਟਰਸਾਈਕਲਾਂ ਉੱਤੇ। ਹੁਣ ਇਹ ਆਵਾਜਾਈ ਜਿਹੜੀ ਆ, ਇਹ ਸੱਤ ਪਿੰਡ ਪੈਂਦੇ ਨੇ ਦਰਿਆ ਤੋਂ ਪਾਰ। ਦੱਸ ਦਈਏ ਕਿ ਸੱਤਾਂ ਪਿੰਡਾਂ ਦੀ ਆਵਾਜਾਈ ਜਿਹੜੀ ਆ, ਉਹ ਲਗਾਤਾਰ ਇਸੇ ਤਰ੍ਹਾਂ ਮੁਸ਼ਕਲਾਂ ਵਿੱਚ ਦੀ ਸਮਾਂ ਲੰਘਦਾ ਹੈ ਔਰ ਬਹੁਤ ਸਾਰੇ ਪਰਿਵਾਰ ਅਕਸਰ ਹੀ ਦਿੱਕਤਾਂ ਦੇ ਵਿੱਚ। ਔਰ ਜੇ ਹਸਪੀਟਲਾਂ ਦੀ ਗੱਲ ਕਰੀਏ ਤਾਂ ਇਹਨਾਂ ਪਿੰਡਾਂ ਨੂੰ ਕਿਹੜੀਆਂ ਸੁਵਿਧਾਵਾਂ ਮਿਲ ਗਈਆਂ, ਇਹਨਾਂ ਪਿੰਡਾਂ ਨੂੰ ਕਿੰਨਾ ਕੁ ਸੁੱਖ ਮਿਲ ਗਿਆ, ਇਹਨਾਂ ਪਿੰਡਾਂ ਦੇ ਬੱਚੇ ਸਕੂਲਾਂ ਵਿੱਚ ਕਿੱਥੇ ਜਾਂਦੇ ਆ? ਔਰ ਆਵਾਜਾਈ, ਜੇ ਕੋਈ ਰਾਤ ਬਰਾਤ ਬਿਮਾਰ ਹੋ ਜਾਂਦਾ ਤਾਂ ਜਦੋਂ ਬਰਸਾਤਾਂ ਆਉਂਦੀਆਂ ਤਾਂ ਪੁਲ ਚੱਕਿਆ ਜਾਂਦਾ, ਇੱਥੋਂ ਦੀ ਆਵਾਜਾਈ ਬਿਲਕੁਲ ਬੰਦ ਹੋ ਜਾਂਦੀ ਆ। ਔਰ ਆਸ ਲੱਗੀ ਆ ਲੋਕਾਂ ਦੀ ਕਿ ਇਹ ਬਾਰਡਰ ਦੇ ਕੋਲ ਲੱਗਣ ਵਾਲਾ ਏਰੀਆ, ਇਹ ਬਾਰਡਰ ਦੇ ਕੋਲ ਪੈਣ ਵਾਲਾ ਏਰੀਆ ਮਕੌੜਾ ਪੱਤਣ। ਔਰ ਅਕਸਰ ਹੀ ਤੁਸੀਂ ਵੇਖਿਆ ਹੋਏਗਾ ਕਿ 2-4 ਮਹੀਨੇ ਬਾਅਦ ਜਦੋਂ ਡੀਸੀ ਸਾਹਿਬ ਨਵੇਂ ਆਉਂਦੇ ਆ ਤਾਂ ਪਹਿਲਾ ਮਹੂਰਤ ਇੱਥੇ ਆ ਕੇ ਹੁੰਦਾ। ਪਹਿਲੇ ਇੱਥੇ ਹੀ ਲੱਡੂ ਵੰਡੇ ਜਾਂਦੇ ਆ ਕਿ ਇਹ ਪੁਲ ਦਾ ਕੰਮ ਕਿੰਨਾ ਕੁ ਹੋ ਗਿਆ ਤਾਂ ਕਿੰਨਾ ਕੁ ਰਹਿ ਗਿਆ। ਸਿਰਫ ਲੋਕਾਂ ਨੂੰ ਆਸ਼ਵਾਸਨ ਦਿੱਤਾ ਜਾਂਦਾ ਕਿ ਇਸ ਦਾ ਕੰਮ ਚਾਲੂ ਹੋ ਗਿਆ, ਲੱਗ ਗਿਆ। ਜਿਵੇਂ ਤੁਸੀਂ ਬੁੱਤੀਆਂ ਲੱਗੀਆਂ ਵੇਖ ਰਹੇ ਹੋ, ਵਾਈਟ ਕਲਰ ਵਾਲੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ। ਐਵੇਂ ਕੁਝ ਸੁਣਨ ਨੂੰ ਮਿਲਦਾ ਕਿ ਇੱਥੇ ਨਿਸ਼ਾਨਦੇਹੀਆਂ ਹੋ ਗਈਆਂ ਨੇ, ਲੇਕਿਨ ਕਲੀਅਰ ਅਜੇ ਕੁਝ ਨਹੀਂ ਹੋਇਆ ਕਿ ਲੋਕਾਂ ਦੀਆਂ ਨਿਸ਼ਾਨਦੇਹੀਆਂ ਹੋ ਗਈਆਂ, ਕੰਮ ਚਾਲੂ ਹੋਣਾ ਜਾਂ ਨਹੀਂ ਹੋਣਾ। ਜਿਨ੍ਹਾਂ ਲੋਕਾਂ ਦੇ ਰਕਬੇ ਨਾਲ ਲੱਗਦੇ ਸੀ, ਉਹਨਾਂ ਵੱਲੋਂ ਵੀ ਦੱਸਿਆ ਜਾਂਦਾ ਵਾ ਕਿ ਇਸੇ ਤਰ੍ਹਾਂ ਦੇ ਕਈ ਤਰ੍ਹਾਂ ਦੇ ਪ੍ਰੋਸੈਸ ਚੱਲੇ ਆ, ਲੇਕਿਨ ਪ੍ਰੋਪਰ ਸਿਰੇ ਨਹੀਂ ਚੜ੍ਹੇ। ਕਿੰਨੇ ਸਾਲ ਹੋਰ ਔਰ ਕਿੰਨੀਆਂ ਸਰਕਾਰਾਂ ਦਾ ਹੋਰ ਇੰਤਜ਼ਾਰ ਕੀਤਾ ਜਾਵੇਗਾ ਤਾਂ ਫੇਰ ਇੱਥੇ ਪੁਲ ਬਣੇਗਾ? ਹੁਣ ਪੁਲ ਦੀ ਗੱਲ ਕਰ ਦਈਏ ਕਿ ਲੋਕਾਂ ਨੂੰ ਤੰਗੀ ਕਿੰਨੀ ਆ। ਜੇ ਹਸਪੀਟਲ ਦੀ ਗੱਲ ਕਰੀਏ ਤਾਂ ਜਦੋਂ ਇੱਥੋਂ ਪੁਲ ਚੱਕਿਆ ਜਾਂਦਾ, ਫਿਰ ਉਹਨਾਂ ਲੋਕਾਂ ਦਾ ਹਸਪੀਟਲ ਜਾਣਾ ਆਪਣੇ ਪਰਿਵਾਰਾਂ ਨੂੰ ਲੈ ਕੇ ਮੁਸ਼ਕਿਲ ਹੋ ਜਾਂਦੀ ਆ। ਔਰ ਵੱਡੇ ਹਸਪੀਟਲ ਅੱਠ ਪਿੰਡਾਂ ਨੂੰ, ਜਿਵੇਂ ਕਿ ਇੱਥੇ ਜਿੰਨੇ ਪਿੰਡ ਪੈਂਦੇ ਨੇ, ਇਹਨਾਂ ਵਿੱਚੋਂ ਲਾਸਟ ਪਿੰਡ ਲਸਿਆਣ ਪਿੰਡ ਹੈ। ਹੁਣ ਅੱਠ ਪਿੰਡਾਂ ਦੀ ਆਵਾਜਾਈ ਇੱਥੋਂ ਦੀ ਹੈ ਔਰ ਇਹ ਪੁਲ ਦੇ ਉੱਤੋਂ ਗੰਨੇ ਦੀਆਂ ਟਰਾਲੀਆਂ ਤਿੰਨ ਫੇਰੇ ਕਰਕੇ ਲਿਆਂਦੀਆਂ ਜਾਂਦੀਆਂ ਔਰ ਫਿਰ ਤੀਜਾ ਫੇਰਾ ਲਿਆ ਕੇ ਤਾਂ ਉਹ ਸਾਰਾ ਗੰਨਾ ਦਰਿਆ ਦੇ ਵਿੱਚ ਦੀ ਕੱਢਿਆ ਜਾਂਦਾ ਔਰ ਤਿੰਨ ਟਰਾਲੀਆਂ ਪਾ ਕੇ ਗੰਨਾ ਕੱਢ ਕੇ ਇੱਕ ਟਰਾਲੀ ਤੇ ਲੋਡ ਕੀਤਾ ਜਾਂਦਾ। ਜਿਵੇਂ ਰਸਤਾ ਜੇ ਪੂਰੀ ਟਰਾਲੀ ਵੱਡੀ ਲਿਆਉਣੀ ਆ, ਚਾਰ ਟਰੈਕਟਰ ਪਾ ਕੇ ਵਿੱਚ ਦੀ, ਜਿਵੇਂ ਹੁਣ ਪਾਣੀ ਘੱਟ ਹੈ। ਹੁਣ ਅੱਗੇ ਦੱਸ ਦਈਏ ਕਿ ਜਿਵੇਂ ਜ਼ਿਮੀਂਦਾਰ ਭਰਾ ਵੇਖਿਆ ਤੁਸੀਂ ਕਿ ਗੰਨੇ ਦੀ ਟਰਾਲੀਆਂ ਜਿਹੜੀਆਂ ਇੱਧਰ ਦੀ ਉੱਧਰ ਲੋਡ ਕਰ ਰਹੇ ਆ ਔਰ।